ਤੇ ਹੋਰ ਕਿਵੇਂ ਹੋ ਸਾਰੇ ਵੀਰ? ਅੱਜ ਆਪਣੀ ਯਾਤਰਾ ਦਾ ਬਾਰ੍ਹਵਾਂ ਦਿਨ, ਤਾਂ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ ਦੀ ਯਾਤਰਾ ਸਕੇਟਿੰਗ ਰਾਹੀਂ ਕਰ ਰਹੇ ਹਾਂ। ਬਾਕੀ ਦੇਖ ਸਕਦੇ ਵੈਦਰ ਵੀ ਕਾਫੀ ਸੋਹਣਾ, ਤੇ ਬਾਕੀ ਹੁਣ ਆਪਾਂ ਚੱਲਣ ਲੱਗੇ ਆ। ਦੇਖ ਸਕਦੇ ਕਿੰਨਾ ਸੋਹਣਾ ਅੱਜ ਵੈਦਰ ਆ। ਬਾਕੀ ਹੁਣ ਆਪਾਂ ਹੁੰਨੇ ਆ ਰਵਾਨਾ, ਮਿਲਦੇ ਆ ਤੁਹਾਨੂੰ। ਬਾਕੀ ਬਾਕੀ ਦੇਖੋ ਆ ਵੀ ਆ ਗਿਆ ਬਾਈ, ਜਾ ਰਿਹਾ ਸਾਈਕਲ ਤੇ। ਕਿੱਥੇ ਜਾ ਰਹੇ ਆ ਬਾਈ?
केदारनाथ और बद्रीनाथ।
ਕੇਦਾਰਨਾਥ, ਬਦਰੀਨਾਥ। ਚੈੱਕ ਕਰੋ ਵੀਰ, ਉਹ ਦੇਸੀ ਸਾਈਕਲ ਆ, ਆ ਵੀ ਦੇਸੀ ਸਾਈਕਲ ਹੀ ਆ, ਤੇ ਇੱਧਰ ਪੂਰਾ ਦੇਸੀ ਕੰਮ ਹੀ ਆ। ਥ੍ਰੀ ਬਾਈ ਥ੍ਰੀ, ਇਹ ਟੂ ਬਾਈ ਟੂ ਜਾ ਰਹੇ ਆ, ਟੂ ਬਾਈ ਟੂ ਵੀਲਸ, ਮੈਂ ਜਾ ਰਿਹਾ ਥ੍ਰੀ ਬਾਈ ਥ੍ਰੀ ਵੀਲਸ। ਬਾਕੀ ਲੋਕੇਸ਼ਨ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਆ, ਪਹਾੜ ਬਿਲਕੁਲ। ਅੱਜ ਵੈਦਰ ਵੀ ਬਹੁਤ ਸੋਹਣਾ ਆ।
ਬਹੁਤ ਹੀ ਜ਼ਿਆਦਾ ਘੈਂਟ ਵਿਊ ਆ ਜਿੱਥੇ ਆਪਾਂ ਹੁਣ ਜਾ ਰਹੇ ਹਾਂ ਰਸਤੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਵਿਊ ਆ। ਬਾਕੀ ਰਾਈਟ ਸਾਈਡ ਵਾਹ, ਬਾਕੀ ਸੰਗਤਾਂ ਵੀ ਮਿਲ ਰਹੀਆਂ ਰਸਤੇ ਵਿੱਚ ਜਾਂਦੇ, ਗੱਡੀਆਂ 'ਚ ਜਾ ਰਹੀਆਂ ਵਾਂ। ਤਾਂ ਆਪਾਂ ਜਾ ਰਹੇ ਹਾਂ ਸਕੇਟਿੰਗ ਕਰਦੇ ਹੋਏ। ਬਾਈ ਲੋਕੇਸ਼ਨ ਕਿਆ ਹੀ ਮਸਤ ਲੋਕੇਸ਼ਨ ਆ ਇੱਧਰਲੀ ਤਾਂ। ਵਾਹਿਗੁਰੂ, ਬਹੁਤ ਹੀ ਜ਼ਿਆਦਾ ਸੋਹਣਾ ਵਿਊ, ਵੈਦਰ। ਅੱਜ ਦਾ ਤਾਂ ਵੈਦਰ ਵੀ ਬਹੁਤ ਜ਼ਿਆਦਾ ਸੋਹਣਾ ਵਾ। ਸਾਹਿਬ ਹੁਣ ਅੱਗੇ ਆਇਆ ਨੀ ਚੜ੍ਹਾਈ ਢਲਾਣ। ਹੁਣ ਆਪਾਂ ਪਾਉਂਦੇ ਹਾਂ ਫੋਨ ਬੈਗ 'ਚ, ਨੈਕਸਟ ਕਲਿੱਪਾਂ ਕਰਾਂਗੇ ਐਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵਾਹਿਗੁਰੂ, ਪੂਰੇ ਆਨੰਦ। ਚੜ੍ਹਦੀ ਕਲਾ ਵੀਰ। ਹਾਂਜੀ ਹਾਂਜੀ
ਰਾਤੀ ਕਿੱਥੇ ਰੁਕੇ ਸੀ?
ਹਾਂਜੀ, ਰਾਤੀ ਫੇਰ ਇੱਥੇ ਪਿੱਛੇ ਮਿਲ ਗਿਆ ਸੀ ਜਗ੍ਹਾ। ਹਾਂ, ਪਹਿਲਾਂ ਤਾਂ ਲੱਗਾ ਸੀ ਘਰੇ ਨਹੀਂ ਗਿਆ ਕੋਈ, ਫੇਰ ਲਾਗੇ ਬੰਨੇ, ਫਿਰ ਚਲੋ ਮਹਾਰਾਜ ਦੀ ਕਿਰਪਾ ਮਿਲ ਗਈ ਸੀ ਜਗ੍ਹਾ। ਹਾਂਜੀ ਹਾਂਜੀ, ਚੜ੍ਹਦੀ ਕਲਾ ਵੀਰ। ਬਾਕੀ ਆਪਾਂ ਨੂੰ ਵੀਰ ਵਾਲਾ, ਵੀਰ ਕਿਹੜਾ ਆਪਣਾ ਇਲਾਕਾ?
ਆਪਣਾ ਮੋਰਿੰਡਾ ਇਲਾਕਾ ਜੀ।
ਬਾਕੀ ਚੈੱਕ ਕਰੋ ਇੱਧਰਲੀ ਸਾਈਡ ਵਿਊ ਆ ਗਿਆ ਵਾ। ਬਾਕੀ ਮੱਠੀ ਮੱਠੀ ਬਾਰਿਸ਼ ਹੋਣੀ ਵੀ ਸ਼ੁਰੂ ਹੋ ਗਈ ਆ। ਬਸ ਤੇਜ਼ ਨਾ ਚੱਲੇ, ਇੰਨੀ ਨਹੀਂ ਚੱਲ ਪਏ ਕੋਈ ਚੱਕਰ ਨਹੀਂ। ਜੇ ਤੇਜ਼ ਚੱਲ ਪਏ ਫਿਰ ਸਕੇਟਸ ਨਹੀਂ ਕੰਮ ਕਰਨੇ, ਕਿਉਂਕਿ ਹੁਣ ਗ੍ਰਿਪਸ ਵਗੈਰਾ ਹੈ ਨਹੀਂ ਸਕੇਟਸ ਦੀਆਂ। ਬਿਲਕੁਲ ਹੀ ਘਸ ਚੁੱਕੇ ਆ ਹੁਣ ਸਕੇਟਸ ਇੰਨੀਆਂ ਬ੍ਰੇਕਾਂ ਲਾ ਲਾ ਕੇ। ਹੁਣ ਤਾਂ ਇਹ ਆਪਣੇ ਸਕੇਟਸ ਰੱਬ ਆਸਰੇ ਚੱਲ ਰਹੇ ਆ। ਬਾਕੀ ਹੁਣ ਆ ਗਈ ਅੱਗੇ ਚੜ੍ਹਾਈ ਬਹੁਤ ਉੱਚੀ। ਚਲੋ ਹੁਣ ਬਾਰਿਸ਼ ਵੀ ਹੋ ਗਈ ਸ਼ੁਰੂ। ਬਾਕੀ ਲੋਕੇਸ਼ਨ ਚੈੱਕ ਕਰੋ।
ਚਲੋ ਪਾਜੀ।
ਦੋ ਮਿੰਟ ਬਾਈ।
ਦੇਖ ਸਕਦੇ ਹੋ ਮੇਰਾ ਵੀਰ, ਬਾਹਰ ਵੈਦਰ ਹੋ ਚੁੱਕਿਆ ਖਰਾਬ ਤੇ ਬਾਰਿਸ਼ ਕਾਫੀ ਹੋ ਰਹੀ ਆ। ਹੁਣ ਆਪਾਂ ਇੱਕ ਥਾਂ ਰੁਕ ਗਏ ਹਾਂ, ਕਿਉਂਕਿ ਜੇ ਹੁਣ ਬਾਰਿਸ਼ ਦੇ ਵਿੱਚ ਸਕੇਟਿੰਗ ਕਰਾਂਗੇ ਹੋਣੀ ਨਹੀਂ, ਕਿਉਂਕਿ ਆਪਣੇ ਸਕੇਟ ਦੀ ਤੁਹਾਨੂੰ ਪਤਾ ਕੰਡੀਸ਼ਨ ਥੋੜ੍ਹੀ ਹੋਈ ਪਈ ਖਰਾਬ ਹੈ, ਸਕੇਟਸ ਤਿਲਕਦੇ ਬਹੁਤ ਆ। ਬਾਕੀ ਭੁੱਖ ਵੀ ਲੱਗ ਚੁੱਕੀ, ਹੁਣ ਚਾਵਲ ਵਗੈਰਾ ਖਾਵਾਂਗੇ, ਕਿਉਂਕਿ ਗਾਂਹ ਹੁਣ ਕੀ ਪਤਾ ਆਪਾਂ ਨੂੰ ਮਿਲਣਾ ਵੀ ਜਾਂ ਕੁਛ ਨਹੀਂ, ਹੋਟਲ ਵਗੈਰਾ ਇੱਥੋਂ ਛਕ ਕੇ ਹੁਣ ਤੁਰਦੇ ਆਂ ਗਾਂਹ ਰਵਾਨਾ। ਪਤਾ ਨਹੀਂ ਕਿੰਨੇ ਟਾਈਮ ਤਾਈਂ ਵੈਦਰ ਹੋਊਗਾ ਖਰਾਬ, ਤੇ ਆਪਾਂ ਤੁਰਦੇ ਆਂ। ਬਾਕੀ ਚਲੋ ਮਿਲਦੇ ਆ ਨੈਕਸਟ ਕਲਿੱਪ ਵਿੱਚ। ਬਾਕੀ ਹੁਣੀ ਕਾਫੀ ਦੇਰ ਦੀ ਬਾਰਿਸ਼ ਹੋ ਰਹੀ ਹੈ। ਤੁਹਾਨੂੰ ਇੱਕ ਚੀਜ਼ ਦਿਖਾਉਣਾ, ਇੰਨਾ ਸੋਹਣਾ ਜ਼ਿਆਦਾ ਵਿਊ ਹੈ। ਬੱਦਲ ਨਾ ਮਤਲਬ ਪਹਾੜੀਆਂ ਦੇ ਥੱਲੇ ਹੀ ਆਏ ਪਏ। ਬਾਕੀ ਵਿਊ ਚੈੱਕ ਕਰਿਓ ਮੇਰਾ ਵੀਰ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਬਿਲਕੁਲ ਨਾ ਉੱਥੋਂ ਤੋਂ ਪਹਾੜ, ਪਹਾੜਾਂ ਦੇ ਉੱਪਰ ਹੀ ਛਾਏ ਪਏ ਪੂਰੇ ਬੱਦਲ। ਵਿਊ ਚੈੱਕ ਕਰੋ ਕਿੰਨਾ ਸੋਹਣਾ। ਇੱਧਰਲੀ ਸਾਈਡ ਵੀ ਹੈਗੇ, ਬਟ ਇੰਨੇ ਨਹੀਂ ਜਿੰਨੇ this side. Awesome ਬਾਈ, ਕੀ ਖਤਰਨਾਕ ਵਿਊ ਆ ਭਾਈ ਸਾਹਿਬ, ਮਜ਼ਾ ਆ ਗਿਆ। ਬਾਕੀ ਦੇਖੋ ਮੱਠੀ ਮੱਠੀ ਜਿਹੜੀ ਬਾਰਿਸ਼ ਹੋ ਰਹੀ। ਹਾਂਜੀ, ਬਾਰਿਸ਼ ਹੋਈ।
हाँ, बारिश हो रही।
ਬਾਕੀ ਵੈਦਰ ਬਹੁਤ ਜ਼ਿਆਦਾ ਸੋਹਣਾ ਵਾ ਅੱਜ ਦਾ। ਬੱਦਲ ਬਿਲਕੁਲ ਜਿਹੜੀਆਂ ਪਹਾੜੀਆਂ ਦੀਆਂ ਚੋਟੀਆਂ ਤੇ ਛਾਏ ਪਏ ਆ। ਹਾਂਜੀ ਹਾਂਜੀ। ਬਾਕੀ ਦੇਖੋ ਗੁਫਾ ਭਾਲੂਆਂ ਦੀ, ਐਨੀਮਲ ਵਗੈਰਾ ਦੇ। ਬਾਕੀ ਬਿਲਕੁਲ ਢਲਾਣ ਆ ਇੱਥੋਂ ਅੱਗੇ। ਬਾਕੀ ਬੱਦਲ ਹੱਲੇ ਤੱਕ ਨੀਵੇਂ ਆ ਬਾਰਿਸ਼ ਦੇ ਕਰਕੇ, ਐ ਪੂਰੇ ਨੀਵੇਂ ਹੋਏ ਪਏ ਹੱਲੇ ਤੱਕ। ਬਾਕੀ ਲੋਕਾਂ ਨੇ ਘਰ ਦੇਖੋ ਕਿੱਥੇ ਪਾਏ ਹੋਏ ਪਹਾੜਾਂ ਦੇ ਉੱਪਰ। ਬਾਕੀ ਹੁਣ ਚੜ੍ਹਾਈ ਸ਼ੁਰੂ ਹੋਈ ਪਈ ਆ, ਚੜ੍ਹਾਈ ਚੜ੍ਹ ਰਹੇ ਆ ਆਪਾਂ। ਬਾਕੀ ਜ਼ੋਰ ਪੱਟਾਂ ਦਾ ਪੂਰਾ ਲੱਗ ਰਿਹਾ ਚੜ੍ਹਾਈ ਚੜ੍ਹਨ। ਬਾਕੀ ਦੇਖੋ ਉਹ ਬੱਦਲਾਂ ਉੱਤੇ ਪੂਰਾ। ਇੱਧਰ ਦੇਖੋ ਕਿੰਨੇ ਸੋਹਣੇ ਲੱਗ ਰਹੇ ਘਰ, ਉੱਚੇ ਨੀਵੇਂ ਕਰਕੇ ਬਣਾਇਆ ਪਿਆ ਉਹ ਕਿੱਦਾਂ, ਉਹ ਕਿੰਨਾ ਸੋਹਣਾ ਲੱਗ ਰਿਹਾ। ਹੁਣ ਚੱਲਦੇ ਆ ਆਪਾਂ।
ਬਾਕੀ ਦੇਖ ਸਕਦੇ ਹੁਣ ਆਪਾਂ, ਹੁਣ ਕੁਛ ਕਿਲੋਮੀਟਰ ਪਿੱਛੇ ਬਰਫੀਲੇ ਪਹਾੜ ਦਿਖਣੇ ਸ਼ੁਰੂ ਹੋ ਗਏ ਸੀਗੇ। ਕਲਿੱਪ ਨਹੀਂ ਲਈ ਗਈ ਕਿਉਂਕਿ ਸਿੱਧੀ ਚੜ੍ਹਾਈ ਉੱਤੇ ਚੜ੍ਹਨਾ ਪਹਿਲਾਂ ਜ਼ਰੂਰੀ ਸੀਗਾ। ਬਾਕੀ ਕੁਛ ਦੇਖਦੇ ਗਾਂਹ ਪਹਾੜੀ ਤੇ ਚੜ੍ਹ ਕੇ ਜੇ ਦਿਖਿਆ ਦਿਖਾਉਂਦੇ ਆ ਬਰਫ਼, ਬਰਫ਼ ਵਾਲੇ ਪਹਾੜ। ਬਾਕੀ ਗਾਂਹ ਇੱਕ ਹੁਣ ਚੜ੍ਹਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਕਿਵੇਂ, ਚੜ੍ਹਦੀ ਕਲਾ ਵੀਰ? ਆਪਣਾ ਸੁਲਤਾਨਪੁਰ ਲੋਧੀ ਵੀਰ। ਬਾਕੀ ਦੇਖ ਸਕਦੇ ਅੱਜ ਹੋਈ ਸੀ ਬਾਰਿਸ਼, ਬਾਰਿਸ਼ ਨਾਲ ਰੋਡ ਕਾਫੀ ਟੁੱਟੇ ਪਏ, ਉਹਨਾਂ 'ਚ ਪਾਣੀ ਖੜਾ ਹੋਇਆ। ਇੱਥੋਂ ਦੇਖਦੇ ਹਾਂ, ਸ਼ਾਇਦ ਆਪਾਂ ਸਕੇਟਸ ਲਾ ਕੇ ਜਾਣਾ ਪਵੇ ਕਿਉਂਕਿ ਡਿੱਗਣ ਦਾ ਪੂਰਾ ਚਾਂਸ ਹੋ ਸਕਦਾ ਵਾ। ਇੱਥੋਂ ਕੁ ਤੁਰ ਕੇ ਜਾਂਦੇ ਹਾਂ, ਚਲੋ ਦੇਖਦੇ ਕਿੰਨਾ ਰਸਤਾ ਟੁੱਟਾ ਹੋਇਆ ਬਿਲਕੁਲ। ਬਾਕੀ ਦੇਖ ਸਕਦੇ ਕਿੰਨਾ ਹੀ ਜ਼ਿਆਦਾ ਰੋਜ਼ ਇਹੋ ਇਹੋ ਜਿਹੇ ਰੋਡਾਂ ਨਾਲ ਸਾਹਮਣਾ ਹੁੰਦਾ ਵਾ। ਟੁੱਟੇ ਰੋਡਾਂ ਨਾਲ ਸਾਹਮਣਾ। ਦੇਖ ਸਕਦੇ ਬਹੁਤ ਹੀ ਜ਼ਿਆਦਾ ਮਾੜੇ ਰੋਡ ਆ। ਜਿੱਥੇ ਹੁਣ ਆਪਾਂ ਇਸ ਟਾਈਮ ਸਕੇਟਿੰਗ ਕਰ ਰਹੇ ਹਾਂ। ਪਾਣੀ ਗੋਡੇ ਗੋਡੇ ਖੜਾ ਇਸ ਟਾਈਮ ਇੱਥੇ ਜਗ੍ਹਾ ਤੇ। ਦੇਖ ਸਕਦੇ ਹਾਂ ਬਾਕੀ। ਸਤਿ ਸ੍ਰੀ ਅਕਾਲ ਜੀ, ਵਾਹ ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੇਖਦੇ ਕਈ ਤੇ ਟੋਏ ਬੜੇ ਡੂੰਘੇ ਡੂੰਘੇ ਆ ਇੱਥੇ ਰੋਡਾਂ ਤੇ, ਬਹੁਤ ਹੀ ਜ਼ਿਆਦੇ ਰੋਡਾਂ ਦੀ ਖਰਾਬੀ ਆ ਰਹੀ ਆ ਵਿੱਚ ਰਸਤੇ ਤੇ। ਵੀਰ ਫੇਰ ਮੁੜ ਕੇ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਹੋ?
ਫਤਿਹ। ਹੋਰ ਕਿਵੇਂ ਵੀਰ, ਚੜ੍ਹਦੀ ਕਲਾ?
ਵਾਹ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚਾਹੀਦੀ ਬਸ ਵਧੀਆ।
ਕੀ ਸੇਵਾ ਕਰੀਏ?
ਨਹੀਂ ਨਹੀਂ, ਫਤਿਹ ਵੀਰ, ਚੜ੍ਹਦੀ। ਬਾਕੀ ਆਪਾਂ ਨੂੰ ਮਿਲੇ ਸੀ ਰਸਤੇ ਵਿੱਚ ਵੀਰ, ਬਹੁਤ ਵਧੀਆ ਮਿਲ ਗਿਆ ਵੀਰ। ਹੁਣ ਹੈਗੇ ਜਗਰਾਸੂ ਵਾਲੇ ਏਰੀਏ ਦੇ ਸੀ ਵੀਰ, ਉਹਨਾਂ ਵੀਡੀਓਸ ਵਗੈਰਾ ਵੀ ਦੇਖਿਆ ਤੇ ਵੀਰ ਹੁਣੇ ਫੇਰ ਮੁੜ ਕੇ ਆਏ ਸੀ ਮੈਨੂੰ। ਬਾਕੀ ਹੁਣ ਆਪਾਂ ਚੜ੍ਹਾਈ ਚੜ੍ਹ ਕੇ ਆਏ ਆ, ਅੱਗੇ ਵੀ ਚੜ੍ਹਾਈ ਆ, ਥੋੜਾ ਉਤਰਾ ਕੇ ਫੇਰ ਚੜ੍ਹਾਈ ਆ ਅੱਗੇ ਨੂੰ। ਬਾਕੀ ਹੁਣ ਦੋ ਮਿੰਟ, ਦੋ ਤਿੰਨ ਮਿੰਟ ਸਟੇ ਲੈ ਕੇ ਫੇਰ ਜਾਂਦੇ ਆ ਗਾਂਹ।
ਬਾਕੀ ਬਿਲਕੁਲ ਸਾਰੇ ਬੰਨੇ ਪਹਾੜ ਹੀ ਪਹਾੜ ਵੱਡੇ ਵੱਡੇ। ਹੁਣ ਉਹ ਮੋੜ ਕੱਟ ਕੇ ਸ਼ਾਇਦ ਆਪਾਂ ਨੂੰ ਬਰਫ਼ ਵਾਲੇ ਪਹਾੜ ਵੀ ਦਿਖਣ। ਇੱਥੋਂ ਤੀਹ ਕਿਲੋਮੀਟਰ ਦੂਰ ਜਗਰਾਸੂ ਆ। ਜਗਰਾਸੂ ਤੋਂ ਪਹਾੜ ਬਰਫ਼ ਵਾਲੇ ਦਿਖਣ ਸ਼ੁਰੂ ਹੋ ਜਾਣੇ ਆਪਾਂ ਨੂੰ। ਜਗਰਾਸੂ ਦੇ ਪਹਾੜ ਪੂਰੇ ਉੱਥੋਂ ਐਂ ਦਿਖਦੇ ਆ ਕਲੀਅਰ। ਬਾਕੀ ਹੁਣ ਆਪਾਂ ਰਸਤੇ ਵਿੱਚ ਜਾ ਰਹੇ ਹਾਂ। ਬਾਕੀ ਨਵੇਂ ਸ਼ਹਿਰ ਤੋਂ ਵੀਰ ਹੁਣਾਂ ਟੱਕਰਿਆ, ਵੀਰ ਹੁਣਾਂ ਨੇ ਵੀਡੀਓ ਵਗੈਰਾ ਦੇਖਿਆ ਤੇ ਵੀਰ ਹੁਣਾਂ ਨੇ ਰੋਕੀ ਆ ਗੱਡੀ। ਬਾਕੀ ਵੀਰ ਹੁਣਾਂ ਨਾਲ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਵੀਰ, ਚੜ੍ਹਦੀ ਕਲਾ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਹਾਂਜੀ, ਜਾ ਰਹੇ ਹੋ ਵੀਰ ਤੁਸੀਂ ਵੀ ਯਾਤਰਾ ਤੇ?
ਹਾਂਜੀ
ਹਾਂਜੀ
ਹਾਂਜੀ ਹਾਂਜੀ, ਜਾ ਰਹੇ
ਹਾਂਜੀ।
ਹਾਂਜੀ, ਜਾ ਰਹੇ।
ਵਾਹਿਗੁਰੂ।
ਹਾਂਜੀ, ਆਪਣਾ ਕਿਹੜਾ ਵੀਰ ਏਰੀਆ?
ਨਵਾਂ ਸ਼ਹਿਰ ਹੈ।
ਆਪਣਾ ਨਵਾਂ ਸ਼ਹਿਰ ਜੀ।
ਨਵਾਂ ਸ਼ਹਿਰ ਬਲਾਚੌਰ।
ਨਵਾਂ। ਹਾਂਜੀ, ਹੋਰ ਸੁਣਾਓ ਵੀਰ, ਚੜ੍ਹਦੀ ਕਲਾ?
ਹਾਂਜੀ ਹਾਂ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਹਾਂਜੀ ਹਾਂਜੀ। ਵੀਰ ਹੁਣੇ ਕਹਿ ਰਹੇ ਸੀ ਵੀਡੀਓ ਦੇਖੀ, ਫਿਰ ਵੀਰ ਹੁਣ।
ਹਾਂ, ਵੀਡੀਓ ਦੇਖਿਆ ਪਰਸੋਂ ਔਰ ਕੱਲ ਵੀਡੀਓ ਦੇਖਿਆ ਤੁਹਾਡੀ, ਰਸਤੇ ਤੋਂ ਮਿਲੇ ਮਿਲੇ ਜਾਣਾ, ਆਪਾਂ ਤੁਹਾਨੂੰ ਦੇਖਦੇ ਆ ਰਹੇ
ਹਾਂ, ਅਸੀਂ
ਹਾਂਜੀ ਹਾਂਜੀ
ਤੇ ਤੇ ਤੁਹਾਨੂੰ ਮਿਲਣ ਆਏ ਰਸਤੇ 'ਚ।
ਸਾਡੀ ਇੱਛਾ ਹੀ ਸੀਗੀ ਤੁਹਾਨੂੰ ਮਿਲਣੇ ਦੀ
ਹਾਂਜੀ ਹਾਂਜੀ, ਕਿਉਂਕਿ ਚਲੋ ਹੌਲੀ ਹੌਲੀ ਪੈਂਡਾ ਨਿਕਲ ਰਿਹਾ ਵਾ, ਮਿਲ ਹੀ ਜਾਣਾ ਸੀ ਰਸਤੇ ਵਿੱਚ।
ਤੇ ਹਾਂ ਮਿਲ ਜਾਣਾ ਸੀ, ਮਿਲ ਚਲੋ ਇਹਦਾ ਪ੍ਰਮਾਤਮਾ ਨੇ ਮੇਲ ਕਰਾਏ ਦਿੱਤੇ।
ਹਾਂਜੀ ਹਾਂ ਹਾਂਜੀ ਹਾਂਜੀ। ਰਾਤ ਚਲੋ ਹੁੰਦੀ, ਰਾਤ ਦਾ ਚਲੋ ਨਹੀਂ ਹੋਣਾ ਸੀ, ਕਿਉਂਕਿ ਰਾਤ ਵਿੱਚ ਆਪਾਂ ਕਰ ਲਈ ਸਟੇ, ਕਿਉਂਕਿ ਥੋੜਾ ਰੋਡ ਵਗੈਰਾ ਵੀ ਸਹੀ ਨਹੀਂ ਗੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਕੀ ਆਇਆ ਵੀ ਤੁਹਾਡੇ 'ਚ ਹੌਸਲਾ ਬਹੁਤ ਆ, ਪਰਮਾਤਮਾ ਨੇ
ਹਾਂਜੀ। ਨਹੀਂ ਨਹੀਂ।
ਮਹਾਰਾਜ ਦੀ ਕਿਰਪਾ ਤੁਹਾਡੇ ਤੇ ਬੋਲੇ, ਚੜ੍ਹਦੀ ਕਲਾ
ਬਹੁਤ ਕਿਰਪਾ ਕੀਤੀ ਹੈ।
ਹਾਂਜੀ ਹਾਂਜੀ। ਨਹੀਂ, ਗੁਰੂ ਮਹਾਰਾਜ ਦੀ ਕਿਰਪਾ, ਨਹੀਂ ਤੇ ਕੌਣ ਇੰਨੀ ਦੂਰ ਚੱਲ ਜਾਊਗਾ ਵੀਰ, ਉਹ ਵੀ ਇਕੱਲਾ ਬੰਦਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਰੋਟੀ ਪਾਣੀ ਬਾਬਾ ਜੀ ਆਪਣਾ ਬਣਾਉਂਦੇ ਹੋ?
ਨਹੀਂ ਨਹੀਂ ਵੀਰ, ਆਪਣੇ ਹੋਟਲ ਵਗੈਰਾ ਜਾਂ ਗੁਰਦੁਆਰਾ ਸਾਹਿਬ। ਹਾਂਜੀ ਹਾਂਜੀ।
ਹੁਣ ਕਿੱਥੇ ਰੁਕੂਗੇ? ਇੱਥੇ ਫਿਰ
ਹੁਣ ਹੱਲੇ ਕੁਛ ਨਹੀਂ ਵੀਰ, ਮਤਲਬ ਦਸ ਪੰਦਰਾਂ ਕਿਲੋਮੀਟਰ ਤੈਅ ਕਰਕੇ ਨਾ ਫੇਰ ਦੇਖਦੇ ਕਿੱਥੇ ਸਟੇ ਬਣਦਾ ਵਾ।
ਠੀਕ ਹੈ।
ਹਾਂਜੀ, ਕਿਉਂਕਿ ਕਹਿੰਦੇ ਆ ਇੱਕ ਗਾਂਹ ਸ਼ਹਿਰ ਹੋਣਾ ਵਾ, ਉੱਥੇ ਦੇਖਦੇ ਆ।
ਅੱਛਾ, ਸ਼ਹਿਰ।
ਹਾਂਜੀ ਹਾਂਜੀ, ਕਿਉਂਕਿ ਹੁਣ ਠੰਡਾ ਮੌਸਮ ਹੋਇਆ, ਨਹੀਂ ਤੇ ਸਵੇਰ ਦੀ ਗਰਮੀ ਸੀਗੀ।
ਬਾਰਿਸ਼ ਵਿੱਚ ਫਿਰ ਰੁਕੇ ਕਿਤੇ ਜਾਂ ਬਾਰਿਸ਼ ਲੱਗੀ ਤੁਹਾਨੂੰ?
ਹਾਂਜੀ ਹਾਂਜੀ, ਬਾਰਿਸ਼ 'ਚ ਰੁਕ ਗਏ ਸੀਗੇ।
ਅੱਛਾ।
ਹਾਂਜੀ ਹਾਂਜੀ। ਬਾਕੀ ਚਲੋ ਜਿੱਦਾਂ ਵੀਰ ਮਿਲਦੇ ਆ, ਬਹੁਤ ਹੌਸਲਾ ਅਫਜ਼ਾਈ ਹੁੰਦੀ, ਬਹੁਤ ਵੀਰ ਮਿਲਦੇ ਆ। ਬਾਕੀ ਚਲੋ ਹੁਣ ਆਪਾਂ ਚੱਲਦੇ ਪਾਉਂਦੇ ਆ, ਕਿਉਂਕਿ ਟਾਈਮ ਹੀ ਹੋਣ ਵਾਲਾ। ਅਕਾਲ। ਬਾਕੀ ਵੀਰ ਹੁਣਾਂ ਨੇ ਉੱਥੇ ਗੱਡੀ ਰੋਕੀ ਆ, ਬਾਕੀ ਵੀਰ ਹੁਣਾਂ ਨਾਲ ਵੀ ਗੱਲ ਆਪਾਂ ਕਰਦੇ ਆ। ਬਾਕ ਹਾਂਜੀ ਹਾਂਜੀ, ਪੂਰੀ ਚੜ੍ਹਦੀ ਕਲਾ।
ਹੋਰ ਸੁਣਾਓ, ਚੜ੍ਹਦੀ ਕਲਾ ਏ?
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬਾਕੀ ਬਾਬਾ ਜੀ ਆਪਾਂ ਨੂੰ ਮਿਲੇ ਆ ਰਸਤੇ ਵਿੱਚ।
ਇੱਧਰ ਉੱਤੇ ਆ
ਆਪਣਾ ਬਾਬਾ ਜੀ ਕਿਹੜਾ ਏਰੀਆ?
ਆਪਣਾ ਅੰਮ੍ਰਿਤਸਰ, ਬਾਬਾ ਮੇਜਰ ਸਿੰਘ ਸੋਢੀ ਦੀ ਫੌਜ ਜੰਗ।
ਅੰਮ੍ਰਿਤਸਰ। ਚੜ੍ਹਦੀ ਕਲਾ। ਹਾਂਜੀ, ਮਿਲੇ ਸੀ ਆਪਾਂ ਨੂੰ ਵੀਰ ਹੁਣੇ, ਦੱਸਿਆ ਹੋਣਾ ਤੁਹਾਨੂੰ।
ਮਿਲੇ ਸੀ? ਹਾਂਜੀ। ਹੁਣ ਮਿਲੇ? ਦੇਗ ਛਕ ਲਈ ਨਾ।
ਛਕ ਲੈਂਦੇ। ਵਾਹਿਗੁਰੂ, ਚੜ੍ਹਦੀ ਕਲਾ।
ਲੈ ਫਾੜ ਫਿਰ, ਲਿਆ ਇਹਨੂੰ ਕਰੀਏ ਪਹਿਲਾਂ ਹਾਰ ਵੀ ਲਿਆ, ਪਹਿਲਾਂ ਹਾਰ ਲਿਆ, ਹਾਰ ਲਿਆ ਓਏ ਕੱਢ ਕੇ।
ਲੈ ਦੇਖ ਛਕਾਈਏ ਇਹਨੂੰ।
ਕੌਣ ਹੈ?
ਜਕਾਰਾ ਗਿਰਾਵੇ ਨਿਆਲਾ ਆਵੇ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬਾਕੀ ਹੁਣ ਤਕਰੀਬਨ ਟਾਈਮ ਸੱਤ ਪਲੱਸ ਹੋ ਚੁੱਕਿਆ ਵਾ ਤੇ ਹੁਣ ਇੱਥੋਂ ਨਾ ਦਸ ਕੁ ਕਿਲੋਮੀਟਰ ਦੂਰ ਆਉਣਾ ਵਾ ਜਿਹੜਾ ਸ਼ਹਿਰ ਜਿੱਥੇ ਆਪਾਂ ਨੂੰ ਸਟੇ ਨੂੰ ਮਿਲਣਾ ਵਾ। ਆ ਵੀਰ ਨੂੰ ਮਾੜੇ ਲਾਇਓ ਵੀਰ ਮਾਸਕ। ਆ ਵੀਰ ਨੂੰ ਸਿਆਣਿਓ, ਆਪਣੇ ਪਿਛਲੇ ਵਲੌਗ 'ਚ ਵੀਰ ਟੱਕਰਿਆ ਸੀ ਆਪਾਂ ਨੂੰ ਰਸਤੇ ਵਿੱਚ।
ਅਸੀਂ ਕਰ ਆਏ ਹਾਂ ਜੀ ਦਰਸ਼ਨ ਉੱਪਰ।
ਵੀ ਕਿਵੇਂ ਹੋਏ ਵੀਰ, ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਜੀ, ਮਜ਼ਾ ਆ ਗਿਆ। ਸਰੋਵਰ ਦਾ ਜਲ ਬਹੁਤ, ਦੋ ਵਾਰ ਇਸ਼ਨਾਨ ਕੀਤਾ ਮੈਂ, ਮਜ਼ਾ ਆ ਗਿਆ ਜੀ।
ਚੜ੍ਹਦੀ ਕਲਾ ਵੀਰ ਪੂਰੀ। ਬਾਕੀ ਵੀਰ ਆਪਾਂ ਨੂੰ ਦੇਖ ਲਓ, ਸਬੱਬ ਫੇਰ ਆਪਾਂ ਨੂੰ ਵੀਰ ਟੱਕਰ ਹੀ ਗਿਆ ਰਸਤੇ ਦੇ ਵਿੱਚ।
ਹਾਂ,
ਸੋਚਿਆ ਨਹੀਂ ਆਪਾਂ, ਪਰ ਮਿਲਾਪ ਹੋ ਗਿਆ। ਉਦਣ ਵੀ ਮਤਲਬ ਤਿੰਨ ਕੁ ਵਜੇ ਦੇ ਕਰੀਬ ਹੋਇਆ ਸੀ, ਅੱਜ ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਵਾ। ਹੁਣ ਆਪਾਂ ਵੀ ਇੱਥੇ ਪਿੱਛੇ ਦੇਖ ਸਕਦੇ ਹਾਂ ਹੋਟਲ ਆ, ਮੇਰੇ ਖਿਆਲ ਨਾਲ ਰੁਕਣ ਵਾਲੀ ਆ ਜਗ੍ਹਾ। ਪੁੱਛ ਰਿਹਾ ਜੇ ਤੇ ਹੋਟਲ ਆ ਤੇ ਇੱਥੇ ਕਰਾਂਗੇ ਸਟੇ, ਕਿਉਂਕਿ ਹੁਣ ਹੋ ਗਿਆ ਵਾ ਹਨੇਰਾ।
ਤੁਹਾਨੂੰ ਮੌਸਮ ਦਿਖਾਵਾਂ ਪਹਿਲਾਂ।
ਬਾਕੀ ਹੁਣ ਆਪਾਂ ਰੂਮ ਦਾ ਪੁੱਛ ਕੇ ਫੇਰ ਕਰਦੇ ਆ ਸਟੇ। ਹੁਣ ਵੀਰ ਵੀ ਪਿੰਡ ਨੂੰ ਪਾਉਣ ਲੱਗਾ ਚੱਲਦੇ। ਬਹੁਤ ਵਧੀਆ ਲੱਗਾ ਵੀਰ ਨੂੰ ਮਿਲ ਕੇ, ਬਹੁਤ ਵਧੀਆ ਗਈ ਵੀਰ ਕਹਿੰਦਾ ਯਾਤਰਾ। ਬਾਕੀ ਆਪਣੀ ਸੰਪੂਰਨ ਹੋਣ ਵਾਲੀ ਯਾਤਰਾ, ਬਸ ਥੋੜਾ ਜਿਹਾ ਇੱਥੋਂ ਪੈਂਡਾ ਰਹਿ ਗਿਆ ਜਿਹੜਾ ਹੁਣ ਆਪਾਂ ਟਰੈਵਲ ਕਰਨਾ। ਬਾਕੀ ਆ ਵੀ ਵੀਰ ਹੁਣੇ ਟੱਕਰੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਵੀਰ ਹੁਣੇ ਵੀ ਜਾ ਰਹੇ ਆ ਯਾਤਰਾ ਕਰਨ। ਵੀਰ ਜਾ ਰਹੇ ਆ ਤੁਸੀਂ ਵੀ? ਹਾਂਜੀ ਹਾਂਜੀ, ਚੜ੍ਹਦੀ ਕਲਾ ਵੀਰ। ਹੁਣ ਬਾਕੀ ਆਪਾਂ ਵੀ ਆਹ ਹੋਟਲ ਆ, ਇੱਥੋਂ ਰੂਮ ਦਾ ਪੁੱਛ ਕੇ ਤੇ ਸਟੇ ਕਰਦੇ ਆ ਅੱਜ ਰਾਤ। ਚਲੋ ਹੁਣ ਆਪਾਂ ਪੁੱਛਦੇ ਆ ਜਾ ਕੇ ਕਮਰੇ ਦਾ। ਕਿ ਜਿਹੜੇ ਹੁਣ ਆਏ ਰੂਮ ਆਪਾਂ ਸਟੇ ਕਰਨੇ, ਇਹਦੇ ਜਿਹੜੇ ਰੂਮਸ ਆ ਸਾਰੇ ਫੁੱਲ ਸੀਗੇ, ਤਾਂ ਇੱਥੇ ਆਪਾਂ ਨੂੰ ਨਹੀਂ ਸਟੇ ਮਿਲੀ ਆ। ਹੁਣ ਗਾਂਹ ਜਾ ਕੇ ਦੇਖਦੇ ਆ ਜੇ ਮਿਲ ਜਾਵੇ ਕੋਈ ਹੋਟਲ ਵਗੈਰਾ। ਬਾਕੀ ਆਪਾਂ ਜੋ ਲੈਣਾ ਸੀ ਸਪੋਰਟ ਦਾ ਸਮਾਨ ਉਹ ਤਾਂ ਕੁਛ ਮਿਲਿਆ ਨਹੀਂ। ਬਾਕੀ ਜਰਾਬਾਂ ਦੀ ਲੋੜ ਸੀਗੀ, ਜਰਾਬਾਂ ਆਪਾਂ ਲੈ ਲਈਆਂ ਵਾ ਕਿਉਂਕਿ ਫਟ ਗਈਆਂ ਸੀਗੀਆਂ। ਬਾਕੀ ਚੱਲਦੇ ਆ, ਇੱਥੇ ਕੋਈ ਨਾ ਗਾਂਹ ਵਾ ਰੂਮ ਵਗੈਰਾ ਦਾ ਰੇਂਜ ਨਾ ਇੱਥੇ ਸੀਗਾ, ਤਾਂ ਬਾਕੀ ਇੱਥੇ ਆਪਾਂ ਨੂੰ ਫਿਰ ਰੂਮ ਅੱਜ ਦਾ ਲੈਣਾ ਪਿਆ ਕਿਉਂਕਿ ਗੁਰਦੁਆਰਾ ਸਾਹਿਬ ਵੀ ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੀ ਦੂਰੀ ਤੇ ਆ ਕਹਿੰਦੇ। ਫਿਰ ਅੱਜ ਦੀ ਰਾਤ ਇਸ ਜਗ੍ਹਾ ਤੇ ਹੁਣ ਕਰਾਂਗੇ ਸਟੇ। ਬਾਕੀ ਸਵੇਰ ਨੂੰ ਇੱਥੇ ਪਾਵਾਂਗੇ ਚੱਲਦੇ ਇੱਥੋਂ। ਬਾਕੀ ਹੁਣ ਸਵੇਰ ਨੂੰ ਪਾਉਂਦੇ ਆਪਾਂ ਚੱਲਦੇ ਇੱਥੋਂ।